ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਪਿਆਰੀ ਕਲੈਕਸ਼ਨ ਲੈ ਕੇ ਆਏ ਹਾਂ ਅੱਜ ਜੀ ਤੁਹਾਡੇ ਵਾਸਤੇ ਅਸੀਂ। ਬਿਲਕੁਲ ਨਵਾਂ ਸਟੱਫ ਲੈ ਕੇ ਆਏ ਹਾਂ। ਇਹਦੇ ਵਿੱਚ ਅਸੀਂ ਤੁਹਾਨੂੰ ਆਰਗੰਡੀ ਦੇ ਸੂਟ ਦਵਾਂਗੇ। ਆਰਗੰਡੀ ਗਰਮੀਆਂ ਦੇ ਵਿੱਚ ਬਹੁਤ ਸੋਹਣਾ ਸਟੱਫ ਹੈ। ਮਤਲਬ ਜਿਹੜੇ ਲੋਕ ਪਤਲੇ ਨੇ, ਉਹਨਾਂ ਦੇ ਆਰਗੰਡੀ ਦਾ ਸੂਟ ਪਾਇਆ ਹੋਇਆ ਬਹੁਤ ਸੋਹਣਾ ਲੱਗਦਾ ਹੈ। ਤੇ ਬਾਕੀ ਔਰਗੈਂਜ਼ਾ ਜਾਰਜੱਟ ਦਾ ਮਿਕਸ ਫੈਬਰਿਕ ਲੈ ਕੇ ਆਏ ਹਾਂ, ਬਿਲਕੁਲ ਨਵਾਂ ਫੈਬਰਿਕ ਹੈ ਜੀ। ਤੇ ਬਾਕੀ ਰੈਗੂਲਰ Cotton de suit ਬਹੁਤ ਪਿਆਰੇ ਜਿਹੇ ਪ੍ਰਿੰਟਾਂ ਦੇ ਵਿੱਚ ਆਏ ਨੇ, ਦੁਪੱਟਿਆਂ ਦੇ ਨਾਲ ਸਾਰੇ। ਬਹੁਤ ਸੋਹਣੀ ਵੀਡੀਓ ਹੋਣੇ ਵਾਲੀ ਅੱਜ ਦੀ। ਕੁੱਲ ਮਿਲਾ ਕੇ ਬਹੁਤ ਸੋਹਣੇ ਸੋਹਣੇ ਜਿਹੇ ਕਲਰ, ਡਿਜ਼ਾਈਨ, ਪ੍ਰਿੰਟ ਤੇ ਬ੍ਰਾਂਡਡ ਸੂਟ ਨੇ ਸਾਰੇ। ਬੁਕਿੰਗ ਲਈ ਨੰਬਰ ਹੋਗਾ ਜੀ 8283828381 ਨੰਬਰ ਆ, 8283828381 ਨੰਬਰ ਆ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਇਸ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਤੇ ਦਿਖਾਉਂਦੇ ਹਾਂ ਜੀ ਬਹੁਤ ਪਿਆਰੀ ਪਿਆਰੀ ਜੀ ਕਲੈਕਸ਼ਨ। ਇਹ ਹੈਗਾ ਜੀ ਆਰਕੰਡੀ ਦੇ ਉੱਪਰ ਸ਼ਰਟ। ਆਰਕੰਡੀ ਜਿਹੜਾ ਸਟੱਫ ਹੁੰਦਾ ਹੈ, ਜ਼ਿਆਦਾਤਰ ਸਭ ਨੂੰ ਪਤਾ ਹੀ ਹੋਏਗਾ ਕਿ ਇੱਕ ਖੜਮਾ ਜਿਹਾ ਸਟੱਫ ਹੁੰਦਾ ਹੈ। ਇਹ ਵਾਸ਼ ਤੋਂ ਬਾਅਦ ਵੀ ਤਕਰੀਬਨ ਐਦਾਂ ਖੜਾ ਜਿਹਾ ਹੀ ਰਹਿੰਦਾ ਹੁੰਦਾ ਸਟੱਫ, ਜਿਹੜਾ ਪਿਓਰ ਆਰਕੰਡੀ ਹੁੰਦੀ ਆ। ਇਹ ਹੈਗਾ ਜੀ ਪਿਓਰ ਆਰਕੰਡੀ ਦਾ ਸਟੱਫ, ਬਹੁਤ ਸੋਹਣਾ ਪ੍ਰਿੰਟ ਇਹਦਾ। ਇਹ ਜਿੰਨਾ ਵੀ ਪ੍ਰਿੰਟ ਆ ਸਾਰੇ ਦੇਖੋ, ਪਰਲਸ ਦੇ ਨਾਲ ਇਹਨੂੰ ਹਾਈਲਾਈਟ ਕੀਤਾ ਹੋਇਆ ਹੈਂਡ ਵਰਕ ਦੇ ਨਾਲ, ਠੀਕ ਹੈ। ਸਟੱਫ ਕਾਫੀ ਅੱਛਾ ਹੈ ਤੇ ਪਿਓਰ ਦੀ ਆਰਕੰਡੀ ਇਹ ਜਿਹੜੀ ਸ਼ਰਟ ਆ, 3 ਮੀਟਰ ਦੀ ਸ਼ਰਟ ਮਿਲੇਗੀ ਤੁਹਾਨੂੰ, ਠੀਕ ਹੈ ਜੀ। ਡਿਜ਼ਾਈਨ ਬਹੁਤ ਸੋਹਣਾ ਹੈ। ਇਹ ਬੈਕ ਦਾ ਪ੍ਰਿੰਟ ਆ ਗਿਆ ਸਾਰਾ ਹੀ ਤੇ ਇਹ ਬਾਜੂ ਐਕਸਟਰਾ ਦਿੱਤੀਆਂ ਹੋਈਆਂ ਨੇ। 3 ਮੀਟਰ ਦੀ ਸ਼ਰਟ ਆ। ਆਰਕੰਡੀ ਦਾ ਸਟੱਫ ਹੈ ਜੀ ਤੇ ਇਹਦੇ ਨਾਲ ਤੁਹਾਨੂੰ ਸ਼ਰਟ ਦੇ ਨੀਚੇ ਲਾਈਨਿੰਗ ਵੀ ਨਾਲ ਹੀ ਮਿਲਦੀ ਆ, ਠੀਕ ਹੈ। ਤੁਹਾਨੂੰ ਐਕਸਟਰਾ ਲਾਈਨਿੰਗ ਲੈਣ ਦੀ ਜ਼ਰੂਰਤ ਨਹੀਂ ਹੈਗੀ। ਨਾਲ ਹੈਗੀ ਜੀ ਪਿਓਰ Cotton ਦੀ ਸਲਵਾਰ ਇਹਦੇ ਤੇ ਨਾਲ ਬਹੁਤ ਪਿਆਰਾ ਜਿਹਾ ਔਰਗੈਂਜ਼ਾ ਸਟਾਈਲ ਦੇ ਵਿੱਚ ਇਹਦਾ ਦੁਪੱਟਾ, ਇੱਦਾਂ ਲੰਮਾ ਚੌੜਾ ਜਿਹਾ ਦੁਪੱਟਾ, ਕਾਫੀ ਬਹੁਤ ਸੋਹਣਾ ਸੂਟ ਹੈ, ਠੀਕ ਹੈ ਜੀ। ਇਹਦੇ ਕਲਰ ਦਿਖਾ ਦਿੰਦੇ ਹਾਂ ਤੁਹਾਨੂੰ ਤੇ ਪ੍ਰਾਈਸ ਹੈਗਾ ਇਹਨਾਂ ਸੂਟਾਂ ਦਾ 3000, 3000 ਦਾ ਸੂਟ ਹੈ। ਤੇ ਕਲਰ ਦਿਖਾਉਂਦੇ ਹਾਂ ਨੈਕਸਟ। ਇਹ ਹੈਗਾ ਗ੍ਰੇ ਕਲਰ। ਕਾਫੀ ਸਾਰੇ ਫੋਨ ਆਉਂਦੇ ਸੀਗੇ, ਸਾਨੂੰ ਆਰਕੰਡੀ ਦੇ ਸੂਟ ਦਿਖਾਓ। ਇਹ ਸਟੱਫ ਵੀ ਤੁਹਾਡੇ ਵਾਸਤੇ ਅਸੀਂ ਹੁਣ ਨਵਾਂ, ਮਤਲਬ ਇਹ ਜਿਨ੍ਹਾਂ ਨੇ ਸਾਨੂੰ ਡਿਮਾਂਡ ਕੀਤੀ ਹੋਈ ਸੀ, ਉਹਨਾਂ ਨੇ ਤਾਂ ਚਲੋ ਲੈਣੇ ਹੀ ਆ। ਉਸ ਤੋਂ ਬਾਅਦ ਵੀ ਜੇ ਜ਼ਿਆਦਾ ਡਿਮਾਂਡ ਹੋਈ ਤਾਂ ਆਪਾਂ ਨੈਕਸਟ ਟਾਈਮ ਵੀ ਆਰਕੰਡੀ ਦਾ ਕਾਫੀ ਸਟਾਕ ਮੰਗਵਾ ਲਾਂਗੇ। ਇਹ ਜਸਟ ਹਲੇ ਮੈਂ ਇਹਦੇ ਵਿੱਚ ਤਿੰਨ ਚਾਰ ਕੇ ਸੈੱਟ ਮੰਗਵਾਏ ਆ।
ਕਲਰ ਵੀ ਬਹੁਤ ਸੋਹਣੇ ਆ। ਪ੍ਰਾਈਸ ਹੈਗਾ 3000, 3000 ਦਾ ਸੂਟ ਆ। ਸ਼ਿਪਿੰਗ ਅਲੱਗ ਤੋਂ ਰਹੇਗੀ ਜੀ। ਕੁਛ ਇਦਾਂ ਦੀ ਲੁੱਕ ਹੈ ਸੂਟ ਦੀ ਬਣਨ ਤੋਂ ਬਾਅਦ, ਠੀਕ ਹੈ। ਇੱਕ ਡਿਜ਼ਾਈਨ ਹੈਗਾ ਇਹਦੇ ਵਿੱਚ ਬਲੈਕ ਕਲਰ ਦੇ ਉੱਪਰ। 3-3 ਮੀਟਰ ਦੀਆਂ ਸ਼ਰਟ ਹੈ, ਆਰਕੰਡੀ ਦੀ ਸ਼ਰਟ ਆ, ਪਲੱਸ ਤੁਹਾਨੂੰ ਲਾਈਨਿੰਗ ਨਾਲ ਮਿਲ ਰਹੀ ਹੈ ਜੀ। ਸ਼ਰਟ ਦੀ ਲਾਈਨਿੰਗ ਸ਼ਰਟ ਨਹੀਂ ਨੀਚੇ ਲੱਗਣੀ ਹੈ, ਸਲਵਾਰ ਨੀਚੇ ਕੋਈ ਜ਼ਰੂਰਤ ਨਹੀਂ ਹੈਗੀ ਲਾਈਨਿੰਗ ਦੀ, ਕਿਉਂਕਿ Cotton ਦੀ ਸਲਵਾਰ ਆ। ਸ਼ਰਟ ਨੀਚੇ ਹੀ ਲਾਈਨਿੰਗ ਲੱਗੇਗੀ। ਵਿਦ ਲਾਈਨਿੰਗ ਤੁਹਾਨੂੰ 3000 ਦਾ ਸੂਟ ਪਏਗਾ, ਪਲੱਸ ਸ਼ਿਪਿੰਗ ਰਹੇਗੀ ਜੀ। ਇੱਕ ਮਿਲ ਜਾਏਗਾ ਇਹ ਵਾਈਟ, ਮਿਲਕੀ ਵਾਈਟ ਜਿਹਾ ਬਹੁਤ ਸੋਹਣਾ ਕਲਰ ਆ। ਇੱਦਾਂ ਰਹੇਗੀ ਲੁੱਕ ਇਸ ਸੂਟ ਦੇ, ਠੀਕ ਹੈ ਜੀ। ਇਹ ਹੈਗੀ ਹੈ ਲੁੱਕ ਇਸ ਸੂਟ ਦੀ। ਇਹ ਪਿੰਕ ਸੂਟ ਖੋਲਿਆ ਸੀਗਾ, ਉਸੇ ਲੁੱਕ ਰਹੇਗੀ ਜੀ। ਤੇ 3000 ਹੈਗਾ ਇਸ ਡਿਜ਼ਾਈਨ ਦਾ ਪ੍ਰਾਈਸ। ਨੈਕਸਟ ਡਿਜ਼ਾਈਨ ਦਿਖਾਉਂਦੇ ਆ, ਸਟੱਫ ਸੇਮ ਹੈ ਜੀ, ਆਰਕੰਡੀ ਦੇ ਉੱਪਰ, ਠੀਕ ਹੈ ਜੀ। 3-3 ਮੀਟਰ ਦੀਆਂ ਸ਼ਰਟਾਂ ਨੇ, ਜਿਹੜੇ ਇਹਨਾਂ ਦਾ ਮੇਨ ਆ, ਨਾ ਤੁਹਾਨੂੰ ਬਾਹਾਂ ਦੇ ਵਿੱਚ ਜੋੜ ਪਾਉਣ ਦੀ ਜ਼ਰੂਰਤ ਪਏਗੀ। ਪ੍ਰਿੰਟਿੰਗ ਬਹੁਤ ਪਿਆਰੀ ਆ, ਬਹੁਤ ਸੋਹਣਾ ਪ੍ਰਿੰਟ ਆ, ਹੈਂਡ ਵਰਕ ਦੇ ਨਾਲ ਹਾਈਲਾਈਟ ਨੇ ਸਾਰੇ। ਇਹ ਹੈਗੀਆਂ ਨੇ ਬਾਜੂ ਤੇ ਇਹ ਹੈਗਾ ਜੀ ਬੈਕ ਦਾ ਪੱਲਾ। ਆਰਕੰਡੀ ਦੀ ਸ਼ਰਟ ਹੈ ਵੀ, ਠੀਕ ਹੈ ਜੀ। ਇਹਦੇ ਨਾਲ ਵੀ ਤੁਹਾਨੂੰ ਲਾਈਨਿੰਗ ਪਲੱਸ ਆ, ਸ਼ਰਟ ਦੀ ਲਾਈਨਿੰਗ ਆ ਕੱਲੀ ਦੀ, ਸਲਵਾਰ ਨੀਚੇ ਲੱਗਣੀ ਨਹੀਂ ਹੈਗੀ। ਤੁਸੀਂ ਪੈਂਟ, ਸਲਵਾਰ, ਪਲਾਜ਼ੋ ਕੁਛ ਮਰਜ਼ੀ ਬਣਵਾ ਸਕਦੇ ਹੋ। ਤੇ ਇਹ ਹੈਗਾ ਜੀ ਇਹਦਾ ਦੁਪੱਟਾ, ਦੇਖੋ ਲਾਈਨਾਂ ਵਾਲਾ ਦੁਪੱਟਾ, ਬਹੁਤ ਸੋਹਣਾ ਡਿਜ਼ਾਈਨਰ ਜਿਹਾ ਪੀਸ ਆ। ਕੁਛ ਇਦਾਂ ਦੀ ਲੁੱਕ ਹੈ ਸੂਟ ਦੀ। ਇਹ ਹੈਗਾ ਇਹਦੇ ਵਿੱਚ ਨੈਕਸਟ ਕਲਰ, ਪ੍ਰਿੰਟ ਬਹੁਤ ਸੋਹਣਾ, ਤੁਹਾਨੂੰ ਫੋਟੋ 'ਚ ਦਿਖ ਜਾਏਗਾ ਸਾਰਾ ਪ੍ਰਿੰਟ। ਇਹ ਹੈਗਾ ਇਹਦਾ ਦੁਪੱਟਾ, ਇੱਦਾਂ ਰਹੇਗਾ ਜੀ ਸੂਟ ਇਹ, ਠੀਕ ਹੈ। ਨੈਕਸਟ ਕਲਰ ਦਿਖਾਉਂਦੇ ਆ, ਬਹੁਤ ਸੋਹਣਾ ਕਲਰ ਆ, ਕਲਰ ਹੀ ਬਹੁਤ ਪਿਆਰਾ।
ਇਹ ਆ ਜਾਏਗਾ ਇੱਦਾਂ ਸੈਂਟਰ ਦੇ ਵਿੱਚ ਲਾਈਨਿੰਗ, ਸੌਰੀ ਲਾਈਨਿੰਗ ਤੇ ਸਲਵਾਰ, ਇੱਦਾਂ ਰਹੇਗਾ ਜੀ ਇਹਦਾ ਪ੍ਰਿੰਟ। 3-3 ਮੀਟਰ ਦੀਆਂ ਨੇ ਇਹ ਜਿਹੜੀ ਇਹਦੇ ਨਾਲ ਸ਼ਰਟਾਂ ਨੇ। ਨੈਕਸਟ ਕਲਰ, ਕਲਰ ਹੀ ਬਹੁਤ ਸੋਹਣੇ ਸੋਹਣੇ ਆ। ਇਹ ਹੈਗੀ ਲਾਈਨਿੰਗ, ਇਹ ਹੈਗੀ ਸਲਵਾਰ ਤੇ ਇਹ ਹੈਗਾ ਜੀ ਔਰਗੈਂਜ਼ਾ ਦਾ ਦੁਪੱਟਾ। Cotton ਦੀ ਸਲਵਾਰ ਆ, ਆਰਕੰਡੀ ਦੀ ਸ਼ਰਟ ਆ, ਔਰਗੈਂਜ਼ਾ ਦਾ ਦੁਪੱਟਾ ਜੀ। ਤੇ 3000 ਹੈਗਾ ਇਹ ਪ੍ਰਾਈਸ। ਇਹ ਹੈਗਾ ਵਾਈਟ ਕਲਰ ਦੇ ਉੱਪਰ। ਵਾਈਟ ਕਲਰ ਖੋਲਾਂਗੇ ਤਾਂ ਸਭ ਨੇ ਚੁਆਇਸ ਕਰਨੀ ਹੈ ਇਸ ਦੀ। ਵੈਸੇ ਖੋਲ ਹੀ ਦਿੰਦੇ ਆ ਕਿਉਂਕਿ ਵਾਈਟ ਦੇ ਉੱਪਰ ਤਾਂ ਪ੍ਰਿੰਟ ਬਹੁਤ ਸੋਹਣੇ ਲੱਗਦੇ ਹੁੰਦੇ ਆ। ਆਰਕੰਡੀ ਦੀ ਸ਼ਰਟ ਆ ਜੀ, ਪਿਓਰ ਆਰਕੰਡੀ। ਇਹ ਧੋਣ ਤੋਂ ਬਾਅਦ ਹਲਕੀ ਫੁਲਕੀ ਜਿਹੀ ਸੌਫਟ ਹੋਏਗੀ, ਵੈਸੇ ਤਾਂ ਇਦਾਂ ਹੀ ਇਹਦੀ ਲੁੱਕ ਸੋਹਣੀ ਲੱਗਦੀ ਆ। ਠੀਕ ਹੈ ਜੀ, ਦੇਖੋ ਕਿੰਨਾ ਪਿਆਰੇ ਕਲਰ ਖਿੜ ਕੇ ਆਨੇ ਆ। ਇਦਾਂ ਦੀ ਲੁੱਕ ਹੈ ਸੂਟ ਦੀ। 3000 ਪ੍ਰਾਈਸ ਆ ਇਹਨਾਂ ਸਾਰੇ ਸੂਟਾਂ ਦਾ ਆਰਕੰਡੀ ਦਿਆਂ ਵਾਲਾ। ਨੈਕਸਟ ਦਿਖਾਉਂਦੇ ਹਾਂ ਅੱਜ ਇੱਕ ਬਿਲਕੁਲ ਨਵਾਂ ਸਟੱਫ ਆਇਆ ਜੀ, ਔਰਗੈਂਜ਼ਾ ਤੇ ਜਾਰਜਟ ਦਾ ਮਿਕਸ ਸਟੱਫ ਹੈ ਇਹ। ਠੀਕ ਹੈ, ਗਰਮੀ 'ਚ ਪਾਣੇ ਵਾਲਾ ਸਟੱਫ ਆ, ਔਰਗੈਂਜ਼ਾ ਪਲੱਸ ਜਾਰਜਟ, ਨਾ ਤਾਂ ਆਪਾਂ ਇਹਨੂੰ ਪਿਓਰ ਔਰਗੈਂਜ਼ਾ ਹੀ ਕਹਾਂਗੇ। ਬਹੁਤ ਸੋਹਣਾ ਸਟੱਫ ਆ। ਇਹ ਬਿਲਕੁਲ ਨਵਾਂ ਡਿਜ਼ਾਈਨ ਤੁਹਾਨੂੰ ਦੇ ਰਹੇ ਹਾਂ। ਇਹਦੀ ਖਾਸੀਅਤ ਮੈਂ ਤੁਹਾਨੂੰ ਦੱਸਦੀ ਹਾਂ ਕੀ ਆ ਸੂਟ ਦੇ। ਜਿਹੜਾ ਇਹ ਉੱਪਰ ਵਾਲਾ ਵੇਸ ਹੈ ਜੀ, ਇਹ ਹੈਗਾ ਜਿਹੜਾ ਜਾਰਜਟ ਔਰਗੈਂਜ਼ਾ ਹੁੰਦੀ ਆ ਉਹ ਵਾਲਾ ਸਟੱਫ। ਇਹਦੇ ਨਾਲ ਜਿਹੜੀ ਇਹ ਲਾਈਨਿੰਗ ਵਾਲੀ ਆ, ਇਹ ਲਾਈਨਿੰਗ ਹੈ ਜੀ ਇਹਦੇ ਨਾਲ, ਮਤਲਬ ਕਿ ਇਹ ਅਲੱਗ ਤੋਂ ਆ, ਨੀਚੇ ਹੀ ਇਹਦੇ ਐਦਾਂ ਹੀ ਅਟੈਚ ਆਂਦੀ ਆ। ਇਹ ਲਾਈਨਿੰਗ ਆ ਇਹਦੀ ਸੂਟ ਦੀ, ਠੀਕ ਹੈ। ਨੀਚੇ ਪ੍ਰਿੰਟਿੰਗ ਬਹੁਤ ਸੋਹਣੀ ਹੈ। ਨਵੀਂ ਨਵੀਂ ਜੀ ਕਲੈਕਸ਼ਨ ਲੈ ਕੇ ਆਉਂਦੇ ਹਾਂ ਤੁਹਾਡੇ ਵਾਸਤੇ। ਵਿਦ ਲਾਈਨਿੰਗ ਹੈ ਜੀ ਇਹ ਸ਼ਰਟ ਦੇ ਨੀਚੇ ਤੁਹਾਨੂੰ ਐਕਸਟਰਾ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ, ਬਿਲਕੁਲ Cotton ਹੈ ਜਿਹੜੀ ਲਾਈਨਾਂ ਵਾਲੀ ਆ। ਇਹ ਵੀ ਤੁਹਾਨੂੰ 3 ਮੀਟਰ ਦੀ ਸ਼ਰਟ ਮਿਲੇਗੀ ਤੇ 3 ਮੀਟਰ ਦੀ ਹੀ ਤੁਹਾਨੂੰ ਇਹ ਵਾਲੀ ਜਿਹੜੀ ਲਾਈਨਾਂ ਵਾਲੀ Cotton, ਇਹ ਪਿਓਰ Cotton ਆ, ਇਹ ਵਾਲੀ ਲਾਈਨਿੰਗ ਮਿਲੇਗੀ ਜੀ। ਠੀਕ ਹੈ, ਬਹੁਤ ਸੋਹਣੇ ਜਿਹੇ ਸੂਟ ਆ, ਕਲਰ, ਡਿਜ਼ਾਈਨ, ਪ੍ਰਿੰਟ ਦੇਖੋ, ਇਹ ਸਾਰਾ ਹੀ ਇਸ ਤੇ ਵਰਕ ਕੀਤਾ ਹੋਇਆ, ਸਿੱਪੀ ਦੇ ਉੱਪਰ ਪਰਲਸ ਦਾ ਕੰਮ ਕੀਤਾ ਹੋਇਆ।
ਇਹ ਵਾਲੀ ਇਹਦੇ ਨਾਲ ਸਲਵਾਰ ਆ ਗ੍ਰੇ ਸਟੋਨ ਦੇ ਉੱਪਰ ਤੇ ਇਹ ਵਾਲਾ ਹੈਗਾ ਜੀ ਦੁਪੱਟਾ। ਦੁਪੱਟੇ ਦੇ ਫੋਰ ਸਾਈਡ ਜਿੱਦਾਂ ਦੀ ਸਲਵਾਰ ਆ, ਉਦਾਂ ਦਾ ਬਾਰਡਰ ਆ। ਇਦਾਂ ਦੀ ਲੁੱਕ ਹੈ ਕੁਛ ਇਸ ਤੇ ਦੁਪੱਟੇ ਦੀ। ਔਰਗੈਂਜ਼ਾ ਜਾਰਜਟ ਮਿਕਸ ਸਟੱਫ ਹੈ ਇਹ। ਤੇ ਇਹ ਵਾਲੀ ਲੁੱਕ ਹੈ ਜੀ ਸੂਟ ਦੀ ਪਾਉਣ ਤੋਂ ਬਾਅਦ। ਨੀਚੇ ਲਾਈਨਾਂ ਵਾਲੀ ਲਾਈਨਿੰਗ ਦਿੱਤੀ ਹੋਈ ਆ, ਨਾਲ ਹੀ ਅਟੈਚ ਸਲਵਾਰ, ਨੀਚੇ ਕੋਈ ਜ਼ਰੂਰਤ ਨਹੀਂ ਆ ਲਾਈਨਿੰਗ ਦੇ। ਇਹਦੇ ਕਲਰ ਦਿੰਨੇ ਆ ਜੀ ਤੁਹਾਨੂੰ। ਨੈਕਸਟ ਕਲਰ, ਮਤਲਬ ਲਾਈਨਾਂ ਵਾਲੀ ਲਾਈਨਿੰਗ ਦੇ ਨਾਲ ਸੂਟ ਦੀ ਇੰਨੀ ਕੁ ਜ਼ਿਆਦਾ ਗ੍ਰੇਸ ਆ ਗਈ, ਜੇ ਆਪਾਂ ਪਲੇਨ ਲਗਾਈਏ ਸ਼ਾਇਦ ਨਾ ਆਵੇ ਇੰਨੀ ਗ੍ਰੇਸ। ਜਿੱਦਾਂ ਡਿਜੀਟਲ ਪ੍ਰਿੰਟਿੰਗ ਹੁੰਦੀ ਹੈ, ਨੀਚੇ ਤੋਂ ਉੱਭਰ ਕੇ ਜੇ ਆਉਣਾ, ਹਾਈਲਾਈਟ ਹੋਣਾ, ਉੱਦਾਂ ਹੋ ਰਹੀ ਹੈ ਇਹ ਵਾਲੀ ਲਾਈਨਿੰਗ ਦੇ ਨਾਲ। ਇਹ ਦੇਖੋ, ਇਹਦੇ ਨਾਲ ਇਹ ਵਾਲੀ ਲਾਈਨਿੰਗ ਹੈ ਜੀ, ਇਹ ਲਾਈਨਿੰਗ ਦਿੱਤੀ ਹੋਈ ਹੈ Cotton ਦੀ, ਠੀਕ ਹੈ। ਬਹੁਤ ਸੋਹਣਾ ਸੂਟ ਹੈ। ਬੈਕ ਸਾਈਡ ਰਹੇਗੀ, ਬਾਜੂ ਰਹਿਣਗੀਆਂ ਤੇ ਇਹਦੇ ਨਾਲ ਸਲਵਾਰ ਹੈ ਜੀ। ਇਹ ਹੈਗਾ ਦੁਪੱਟਾ। ਮਤਲਬ ਇੱਕ ਇੱਕ ਸੂਟ ਮੈਨੂੰ ਖੋਲ ਕੇ ਦਿਖਾਉਣਾ ਪੈ ਰਿਹਾ ਅੱਜ ਦੀ ਵੀਡੀਓ 'ਚ, ਕਿਉਂਕਿ ਸੂਟ ਹੀ ਇੰਨੇ ਸੋਹਣੇ ਆ। ਕੁਝ ਨਵੀਂ ਜਿਹੀ ਲੁੱਕ ਲੈ ਕੇ ਆਏ ਆ, ਸਟੱਫ ਵੀ ਨਵਾਂ। ਨੈਕਸਟ ਦੇ ਰਹੀ ਹਾਂ ਬਲੈਕ ਕਲਰ ਦੀ ਸਲਵਾਰ ਦੇ ਨਾਲ। ਇਹ ਤਾਂ ਖੋਲ੍ਹਣੇ ਪੈਂਦੇ ਆ ਤਾਂ ਜੋ ਤੁਹਾਨੂੰ ਪ੍ਰਿੰਟ ਵਗੈਰਾ ਸਾਰੇ ਸਮਝ ਆ ਜਾਣ ਇਹਨਾਂ ਦੇ, ਠੀਕ ਹੈ ਜੀ। ਇਹਦੀ ਇਹ ਰਹੇਗੀ ਲਾਈਨਿੰਗ, ਲਾਈਨਾਂ ਵਾਲੀ ਸ਼ਰਟ ਦੀ ਲਾਈਨਿੰਗ, ਠੀਕ ਹੈ। Cotton ਦੀ ਬਲੈਕ ਕਲਰ ਦੀ ਸਲਵਾਰ ਆ ਤੇ ਇਹ ਹੈਗਾ ਦੁਪੱਟਾ। ਨੈਕਸਟ ਦਿੰਨੇ ਆ ਜੀ ਇਹਦੇ ਵਿੱਚ ਤੁਹਾਨੂੰ ਆਫ ਵਾਈਟ ਕਲਰ ਦੀ ਸਲਵਾਰ ਆ ਇਹਦੇ ਨਾਲ। ਇਹ ਹੈਗੀ ਆ ਜੀ ਸ਼ਰਟ। ਕਮੈਂਟ ਕਰਕੇ ਜ਼ਰੂਰ ਦੱਸ ਦਿਓ, ਤੁਹਾਡੇ ਬਹੁਤ ਸਾਰੇ ਕਮੈਂਟ ਰਹਿੰਦੇ ਆ, ਸਭ ਦਾ thank you so ਮੱਚ। ਤੇ ਅੱਜ ਵਾਲੀ ਕਲੈਕਸ਼ਨ ਵਾਸਤੇ ਵੀ ਦੱਸ ਦਿਓ ਜੀ ਤੁਹਾਨੂੰ ਸਾਰੇ ਸੂਟ ਕਿੱਦਾਂ ਦੇ ਲੱਗੇ। ਹਾਂਜੀ, ਇਹ ਸੂਟ ਦੇ ਨਾਲ ਗ੍ਰੇ ਸਲਵਾਰ ਆ ਤੇ ਜਿਹਦੇ ਨਾਲ ਮੈਂ ਪਹਿਲਾਂ ਗ੍ਰੇ 'ਚ ਦਿੱਤੀ ਸੀਗੀ, ਮੈਂ ਤੁਹਾਨੂੰ ਸੂਟ ਦੁਬਾਰਾ ਦਿਖਾਉਂਦੀ ਆ। ਇਹ ਸੂਟ ਦੀ ਇਦਾਂ ਦੀ ਲੁੱਕ ਆਏਗੀ, ਸਲਵਾਰ ਚੇਂਜ ਹੋ ਗਈ ਸੀ। ਠੀਕ ਹੈ, ਇਹਦੇ ਨਾਲ ਗ੍ਰੇ ਸਲਵਾਰ ਆ ਤੇ ਇਹ ਵਾਲਾ ਸੂਟ ਮੈਂ ਤੁਹਾਨੂੰ ਦਿਖਾਇਆ ਸੀ, ਇਹਦੇ ਤੇ ਮੈਂ ਗ੍ਰੇ ਕਲਰ ਦੀ ਸਲਵਾਰ ਰੱਖਤੀ ਸੀਗੀ। ਇਹਦੇ ਨਾਲ ਹੈਗੀ ਹੈ ਜੀ ਇਹ ਕਰੀਮ ਕਲਰ ਦੀ ਸਲਵਾਰ, ਆਫ ਵਾਈਟ ਜੀ ਸਲਵਾਰ ਆ, ਠੀਕ ਹੈ। ਇਦਾਂ ਰਹਿਣਗੇ ਸੂਟ ਇਹ।
ਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਪਲੀਜ਼ ਕਿੱਦਾਂ ਲੱਗੇ ਤੁਹਾਨੂੰ ਸਾਰੇ ਸੂਟ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਬਿਲਕੁਲ ਨਵਾਂ ਸਟੱਫ ਦੇ ਰਹੇ ਹਾਂ ਤੇ ਨਵੀਂ ਨਵੇਂ ਜਿਹੇ ਪ੍ਰਿੰਟ ਦੇ ਰਹੇ ਹਾਂ, ਕਲਰ ਬਿਲਕੁਲ ਨਵੇਂ ਜਿਹੇ ਨੇ। ਤੇ ਬਾਕੀ ਤੁਸੀਂ ਦੱਸ ਦਿਓ ਤੁਹਾਨੂੰ ਕਿੱਦਾਂ ਲੱਗੇ ਸਾਰੇ ਸੂਟ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇ ਰਹੇ ਹੋ, ਉਹਦੇ ਲਈ ਵੀ thank you so much.